ਜਦੋਂ ਤੁਸੀਂ ਘਰ ਬਾਏ ਕਰ ਰਹੇ ਹੋ ਤੇ ਕਲੋਜ਼ਿੰਗ ਦਾ ਟਾਈਮ ਆ ਗਿਆ, ਤੇ ਸ਼ਾਇਦ ਤੁਹਾਡਾ ਅਟਰਨੀ ਕਵੇ ਕਿ ਇਹ Post-Possession ਕਲੋਜ਼ਿੰਗ ਹੋਏਗੀ, ਮਤਲਬ ਕਿ ਤੁਹਾਨੂੰ ਕਲੋਜ਼ਿੰਗ ਤੋਂ ਬਾਅਦ ਚਾਬੀਆਂ ਹਫਤੇ ਬਾਅਦ ਮਿਲਣਗੀਆਂ, ਸ਼ਾਇਦ 2 ਹਫਤੇ ਬਾਅਦ ਤੇ ਸ਼ਾਇਦ ਮਹੀਨੇ ਬਾਅਦ, ਰਾਈਟ? ਤੇ ਤੁਸੀਂ ਉਹਨੂੰ ਨਾ ਕਰਨੀ ਹੈ ਕਿ ਆਪਾਂ ਇਹ Post-Possession ਨਹੀਂ ਕਰਨਾ ਚਾਹੁੰਦੇ, ਤੇ ਆਪਾਂ ਰੀਜ਼ਨਸ ਦੇਖਣੇ ਆ ਕਿਉਂ। ਪਹਿਲਾ ਤਾਂ ਹੈਗਾ ਕਿ ਤੁਹਾਡੇ ਕੋਲ ਪੂਰਾ ਐਕਸੈਸ ਨਹੀਂ ਹੋਏਗਾ ਘਰ ਦੇ ਵਿੱਚ, ਕਿਉਂਕਿ ਜਿਹੜਾ ਓਨਰ ਹੈ ਉਹਦੇ ਵਿੱਚ ਸਟਿਲ ਉਹਦੇ ਵਿੱਚ ਰਹੇਗਾ, ਰਾਈਟ, ਜੋ ਵੀ ਉਹ ਟਾਈਮ ਕਹਿ ਰਿਹਾ ਹੈਗਾ। ਸੈਕਿੰਡ ਹੈ ਕਿ ਉਹ ਸੈਲਰ ਉਹ ਪ੍ਰਾਪਰਟੀ ਨੂੰ ਡੈਮੇਜ ਵੀ ਕਰ ਸਕਦਾ ਹੈ ਕਲੋਜ਼ਿੰਗ ਤੋਂ ਬਾਅਦ। ਐਂਡ ਜਿਹੜੀ ਤੁਹਾਡੀ ਹੋਮ ਇੰਸ਼ੋਰੈਂਸ ਤੁਸੀਂ ਲਿੱਤੀ ਹੈ, ਉਹ ਵੀ ਤੁਹਾਨੂੰ ਇਸ਼ੂ ਦੇ ਸਕਦੀ ਹੈ, ਕਿਉਂਕਿ ਤੁਸੀਂ ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਉਹ ਘਰ ਦੇ ਵਿੱਚ ਰਹਿਣਾ ਹੈ, ਪਰ ਤੁਸੀਂ ਨਹੀਂ ਰਹਿ ਰਹੇ, ਜਿਹੜਾ ਪੁਰਾਣਾ ਓਨਰ ਹੈ ਉਹ ਰਹਿ ਰਿਹਾ, ਰਾਈਟ? ਐਂਡ ਸ਼ਾਇਦ ਜਿਹੜਾ ਓਨਰ ਰਹਿ ਰਿਹਾ ਉਹ ਰਿਫਿਊਜ਼ ਕਰਦੇ ਰਹਿਣ ਨਿਕਲਣ ਵਾਸਤੇ, ਤੇ ਉਹਨੂੰ ਤੁਹਾਨੂੰ ਐਵਿਕਸ਼ਨ ਦਾ ਪ੍ਰੋਸੈਸ ਕਰਨਾ ਪਏਗਾ। ਮਤਲਬ ਕਿ ਕਿ ਉਹ ਪਹਿਲਾਂ ਤੁਹਾਨੂੰ ਪ੍ਰੋਮਿਸ ਕਰ ਰਿਹਾ ਤੇ ਉਸ ਆਲ ਆਫ ਅ ਸਡਨ ਕਿ ਉਹਦੀ ਕੋਈ ਨਾ ਕੋਈ ਪ੍ਰੋਬਲਮ ਆ ਗਈ ਹੈ ਤੇ ਉਹਨਾਂ ਨੇ ਤੁਹਾਡੀ ਪ੍ਰੋਬਲਮ ਬਣ ਜਾਣਾ, ਰਾਈਟ? ਸੈਕਿੰਡ ਹੈਗਾ ਕਿ ਸ਼ਾਇਦ ਉਹ ਡਿਲੇ ਕਰੀ ਜਾਣ, ਤੇ ਪਹਿਲਾਂ ਤੁਹਾਨੂੰ ਹਫਤਾ ਕਿਹਾ ਸੀ, ਉਸ ਤੋਂ ਬਾਅਦ 2 ਹਫਤੇ, ਤੇ ਹੁਣ ਸ਼ਾਇਦ ਮਹੀਨਾ ਹੋ ਗਿਆ, ਰਾਈਟ? ਤੇ ਤੁਸੀਂ ਚਾਹੁੰਦੇ ਹੋ ਕਿ ਇਹ ਇਸ਼ੂ ਨਾ ਆਵੇ। ਐਂਡ ਜਿਹੜਾ ਲੈਂਡਰ ਹੈ, ਜਿਹਦੇ ਕੋਲ ਤੁਸੀਂ ਲੋਨ ਲਿੱਤਾ ਹੈਗਾ, ਉਹ ਵੀ ਤੁਹਾਨੂੰ ਇਸ਼ੂ ਦੇ ਸਕਦਾ, ਡਿਪੈਂਡਿੰਗ ਕਿ ਕਿਹੜਾ ਲੋਨ ਟਾਈਪ ਹੈ। ਕਿ ਉਹ ਕਈ ਕਹਿੰਦੇ ਨੇ ਕਿ ਤੁਸੀਂ FHA loan ਸੀ, ਤੁਸੀਂ ਪਹਿਲੇ ਦਿਨ ਤੋਂ ਉਹਦੇ ਵਿੱਚ ਰਹਿਣਾ ਹੈਗਾ ਘਰ ਦੇ ਵਿੱਚ, ਰਾਈਟ? ਐਂਡ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਤੁਸੀਂ ਨਹੀਂ ਚਾਹੁੰਦੇ ਕਿ ਹਾਂ ਵੀ ਕਲੋਜ਼ਿੰਗ ਅੱਜ ਹੋ ਜੇ ਤੇ ਸਾਨੂੰ ਚਾਬੀਆਂ ਬਾਅਦ ਚ ਮਿਲਣ। ਤੁਹਾਨੂੰ ਕੀਜ਼ ਔਨ the spot, ਜਿੱਦਾਂ ਤੁਹਾਡੀ ਕਲੋਜ਼ਿੰਗ ਹੈਗੀ, ਉੱਦਣ ਹੀ ਹੋਣਾ ਚਾਹੀਦਾ। ਤਾਂ ਤੁਸੀਂ ਆਪਣੇ ਅਟਰਨੀ ਨੂੰ ਕਹੋ ਕਿ ਮੈਂ Post-Possession ਕਲੋਜ਼ਿੰਗ ਨਹੀਂ ਕਰਨਾ ਚਾਹੁੰਦਾ, ਭਾਵੇਂ ਡਿਲੇ ਹੋ ਜੇ ਕਲੋਜ਼ਿੰਗ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਚਾਹੀਦੀ ਹੈਗੀ ਹੈ, please get in touch.